ਇਹ ਬੀਜੇਪੀ ਮਾੜੀ ਹੈ ਬੀਜੇਪੀ ਨੇ ਸਾਨੂੰ ਖਰੜਾ ਬਣਾ ਕੇ ਭੇਜਦਾ ਇਹਦੇ ਨੂੰ ਰਿਜੈਕਟ ਕਰ ਦੇ ਕਦੋ ਸਭ ਤੁਹਾਡੇ ਵਾਲਾ ਇਹਨੂੰ ਪਾਸ ਕਰੋ ਫਿਰ ਇਹਨੂੰ ਪਾਸ ਕਰੋ ਜੇ ਕਿਸਾਨ ਜੱਥੇਬੰਦੀਆਂ ਕਹਿੰਦੀ ਹੈ ਬੀਜੇਪੀ ਨੇ ਖਰੜਾ ਭੇਜਿਆ ਮਾੜਾ ਹੈ ਫਿਰ ਪੰਜਾਬ ਸਰਕਾਰ ਵਾਲਾ ਇਹਨੂੰ ਲਾਗੂ ਕਰੋ ਸਭ ਤੇ ਮੈਂ ਭਗਵੰਤ ਮਾਨ ਜੀ ਨੂੰ ਕਹੂੰਗਾ ਪਹਿਲੇ ਆਪਣੇ ਘਰੋਂ ਚਾਲੂ ਕਰੋ ਆ ਤੁਸੀਂ ਇਹ ਨਕਸ਼ੇ 'ਚ ਦੇਖੋ ਕਲਾ ਹੀ ਨਹੀਂ ਸਭ ਕਿਉਂਕਿ ਸੰਗਰੂਰ ਹਮੇਸ਼ਾ ਹੁੰਦਾ ਵੀ ਸਭ ਤੋਂ ਵੱਡੀ ਧਾਨ ਦੀ ਮੰਡੀ ਸੰਗਰੂਰ ਹੈ ਪੰਜਾਬ 'ਚ ਤੇ ਆ ਸੰਗਰੂਰ ਦੇ ਨਾਲ ਨਾਲੇ ਜਿਹੜੇ ਇਲਾਕੇ ਤੁਸੀਂ ਸਾਰੇ ਦੇਖੋ ਚਾਹੇ ਪਵਾਨੀਗੜ੍ਹ ਹੈ ਬਰਨਾਲਾ ਹੈ ਸੁਨਾਮ ਹੈ ਦਿੜਬਾ ਹੈ ਆ ਸਾਰੇ 300% ਵਾਲੇ ਜੇ ਸਾਰੇ ਸਵੇਰੇ ਉੱਥੇ ਜਾ ਕੇ ਵਕਤ ਪਹਿ ਜਾਣਾ ਆ ਕਾ ਮਿਚੀ ਬੈਠੇ ਆ ਆ ਨਾ ਗੱਲ ਕਰੋ ਬੀਜੇਪੀ ਨੂੰ ਚੰਗਾ ਮਾੜਾ ਕਹਿ ਕੇ ਤੇ ਆਪਾਂ ਢੰਗ ਲਗਾ ਲਈਏ ਸਭ ਆ ਆ ਕੋਈ ਇਸ਼ੂ ਨਹੀਂ ਸਭ ਮੇਰੇ ਕਹਿਣ ਦਾ ਭਾਵ ਹੈ ਇਹਨਾਂ ਕੋੜੀਆਂ ਗੱਲਾਂ ਕੰਨੀਆਂ ਨਹੀਂ ਆਹ ਕੋੜੇ ਅੱਕ ਚਬਣੇ ਪੈਣਗੇ ਚਾਹੇ ਅੱਜ ਚਬ ਲਈਏ ਚਾਹੇ ਕੱਲ ਚਬ ਲਈਏ ਫਿਰ ਬਾਅਦ ਚ ਕਹਿੰਦੇ ਫਿਰਾਂਗੇ ਵੀ ਹੋਇਆ ਕੀ ਹੈ ਕੀ ਨਹੀਂ ਹੋ ਰਿਹਾ ਉਸ ਗੱਲ ਤੇ ਕੌਣ ਗੌਰ ਕਰੂਗਾ ਸੈਕਿੰਡ ਸਾਥ ਕੱਲੇ ਇੱਥੇ ਅੱਛੇ ਇਸ਼ੂਸ ਤਾਂ ਬਹੁਤ ਐ ਸਭ ਸ਼ਾਮਾਂ ਪੈ ਜਾਣਗੀਆਂ ਜੇ ਮੈਂ ਡਿਸਕਸ ਕਰਨ ਲੱਗ ਜਾ ਬਟ ਆਮ ਨਾਟ ਇਨ ਅ ਪੋਜੀਸ਼ਨ ਮੈਂ ਤਾਂ ਆਪਣੇ ਜਿਹੜੇ ਮੇਨ ਮੇਨ ਖਦਸੇ ਹੈ ਜਿਹੜੇ ਮਤਲਬ ਜਿਹੜੇ ਬੰਦੇ ਦਾ ਖੇਤੀ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਉਹਨਾਂ ਨੂੰ ਸਮਝ ਆ ਜੂਗੀ ਆ ਦੂਜੀ ਗੱਲ ਜਿਹੜੀ ਮੇਨ ਉਸੇ ਸਭ ਤੋਂ ਜ਼ਿਆਦਾ ਰੌਲਾ ਪਿਆ ਜਿਹੜੀ ਉਥੋਂ ਆਈ ਸੀਗੀ ਪੋਲਿਸੀ ਸੈਂਟਰ ਚੋਂ ਵੀ ਇਹ ਸਾਈਲੋਜ਼ ਬਣਾ ਰਹੇ ਹੈ ਜੀ ਖਤਮ ਹੋ ਜਾਣਗੇ ਜੀ ਉਜੜ ਜਾਣਗੇ ਜੀ ਆੜਤੀਏ ਮਾਰੇ ਜਾਣਗੇ ਜੀ ਵਿਚਾਰੇ ਆੜਤੀਏ ਮਾਰੇ ਜਾਣਗੇ ਜੀ ਠੀਕ ਹੈ ਸਾਬ ਆੜਤੀਏ ਉਸ ਟਾਈਮ ਉਹ ਜਦੋਂ ਕਾਨੂੰਨ ਤਿੰਨ ਕਾਨੂੰਨਾਂ ਦੇ ਖਿਲਾਫ ਜਾ ਕੇ ਉੱਥੇ ਇਤਨੇ ਆੜਤੀਏ ਨਾਲ ਗਏ ਸੀ ਇਸ ਕਰਕੇ ਉਹ ਵੀ ਦੁੱਧ ਦੇ ਤੋਤੇ ਹੋ ਗਏ ਸਾਰੇ ਆ ਜਿਹੜੀ ਇਹਨਾਂ ਦੀ ਪਾਲਿਸੀ ਇੱਕ ਮਿੰਟ ਸਾਬ ਆ ਮੈਂ ਇੱਕ ਵਾਰਬਿਟਨ ਪੜ੍ਹਾਂਗਾ ਕੋਮਾ ਫੁੱਲ ਸਟਾਪ ਮੈਂ ਕੋਈ ਨਹੀਂ ਘਟਾਣਾ ਜੋ ਕੱਲ ਕੋਈ ਕਹ ਰਿਹਾ ਸੁਨੀਲ ਨੇ ਆੜਤੀਆਂ ਨੂੰ ਮਾੜਾ ਕਹਿਤਾ ਮੈਂ ਨਹੀਂ ਕਹਿ ਰਿਹਾ ਸਾਬ ਪੰਜਾਬ ਸਰਕਾਰ ਕਹਿ ਰਹੀ ਹੈ ਉਹਦੇ ਜਿਹੜਾ ਕੁਝ ਨਹੀਂ ਲਿਖਿਆ ਆ ਮੇਰੇ ਕੋਲ ਆ ਵੀ ਹੈ ਜਿਹੜਾ ਖਰੜਾ ਰਿਜੈਕਟ ਕੀਤਾ ਉਹਦੇ ਵਿੱਚ ਤਾਂ ਉਹਨਾਂ ਨੇ ਸਿਰਫ ਇੰਨਾ ਹੀ ਲਿਖਿਆ ਵੀ ਰੈਸ਼ਨਲਾਈਜੇਸ਼ਨ ਆਫ ਕਮਿਸ਼ਨ ਇੱਕ ਕਮਿਸ਼ਨ ਏਜੰਟਸ ਦਾ ਕਮਿਸ਼ਨ ਹੈ ਜਿਹੜਾ ਰੈਸ਼ਨਲਾਈਜ਼ ਕੀਤਾ ਜਾਵੇ ਇੱਥੇ ਕੀ ਕਹਿੰਦੇ ਆ ਸੁਣੋ ਇੱਕ ਮਿੰਟ ਪੰਜਾਬ ਸਰਕਾਰ ਦਾ ਕੀ ਕਹਿੰਦੀ ਹੈ ਕਹਿੰਦੇ ਹਾਊ ਐਵਰ ਦਾ ਹਿਸਟੋਰਿਕ 네ਗੇਟਿਵ ਐਸਪੈਕਟ ਹੈਜ਼ ਬੀਨ ਆਫ ਦਾ ਪੋਟੈਂਸ਼ੀਅਲ ਐਕਸਪਲੋਇਟੇਸ਼ਨ ਆਫ ਦਾ ਫਾਰਮਰਸ ਬਾਇ ਦਾ ਕਮਿਸ਼ਨ ਏਜੰਟਸ ਵੀ ਜਿਹੜਾ ਕਿਸਾਨ ਨੂੰ ਨਿਚੋੜੀ ਜਾਂਦੇ ਐ ਅੜਤੀਏ ਉਹ ਸਭ ਤੋਂ ਵੱਡਾ ਇੱਕ ਕਨਸਰਨ ਹੈ ਹਾਈ ਇੰਟਰਸਟ ਰੇਟਸ ਔਨ ਕ੍ਰੈਡਿਟ ਸਪਲਾਈ ਆਫ ਸਪੂਰੀਅਸ ਫਾਰਮ ਇਨਪੁਟਸ ਹਾਈ ਕਮਿਸ਼ਨ ਚਾਰजेस ਐਂਡ ਅ ਲੈਕ ਆਫ ਟ੍ਰਾਂਸਪਰੈਂਸੀ ਇਨ ਪ੍ਰਾਈਸਿੰਗ ਮੈਕੈਨਿਜ਼ਮਸ ਐਂਡ ਟ੍ਰਾਂਜੈਕਸ਼ਨਸ ਹੈਵ ਆਫਨ ਲੈਡ ਟੂ ਫਾਰਮਰਸ ਰਿਸੀਵਿੰਗ ਲੋਅਰ ਰਿਟਰਨਸ ਫਾਰ देयर ਪ੍ਰੋਡਿਊਸ ਅਗਲੀ ਹੋਰ ਵੀ ਦੇਖੋ ਸਭ ਪਤਾਨੀ ਕਿਹੜੇ ਇੱਥੇ ਸਾਰੇ 43 ਵਜਾਈ ਜਾਂਦੇ ਸੀਗੇ ਜਿਹੜੇ ਇੱਕ ਪਾਸੇ ਕਹਿੰਦੇ ਅਸੀਂ ਆੜਤਿਆਂ ਦੇ ਬੜੇ ਜਿਹੇ ਹੱਕ ਦਾ ਹੱਕ ਚੇ ਬੋਲਦੇ ਆ ਅਸੀਂ ਆੜਤਿਆਂ ਨੂੰ ਕਰਨਾ ਹੈ ਉਹ ਆ ਇੱਕ ਮਿੰਟ ਪੜ ਲੈਂਦੇ ਕਿਸੇ ਨੇ ਜਿਹੜੇ ਸਾਰੇ ਕਲ ਫਲਾ ਲਾ ਕੇ ਅਚਕਨਾ ਲਾ ਲਾ ਕੇ ਆਵੜਦੇ ਐ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਇਹ ਕੀ ਕਹਿਣਗੇ ਡਿਸਪਾਇਟ ਹੈਵਿੰਗ ਅ ਮਾਈਨਰ ਰੋਲ ਇਨ ਮਾਰਕੀਟਿੰਗ ਆਫ ਕ੍ਰੋਪਸ ਪਾਰਟਿਕੂਲਰਲੀ ਐਮ ਐਸ ਪੀ ਕ੍ਰੋਪਸ ਜਿਹੜੇ ਐਮ ਐਸ ਪੀ ਦਾ ਟੋਲ ਵਜਾਈ ਜਾਂਦੇ ਐ ਪਾਰਟਿਕੂਲਰਲੀ ਇਨ ਐਮ ਐਸ ਪੀ ਕ੍ਰੋਪਸ such as wheat and paddy these agents have, success, have been successful in raising their commissions over the years oda kharda inna ne ditta next year 4 de andar vi aap dekh lo next year 4 to eliminate the stronghold ਸਟ੍ਰੈਂਗਲ ਹੋਲਡ ਮੈਂ ਤਾਂ ਪਹਿਲਾਂ ਪੜਿਆ ਸਟ੍ਰੈਂਗਲ ਹੋਲਡ ਹੈ ਤੋਂ ਨਹੀਂ ਨੱਪੀ ਬੈਠੇ ਪਰ ਉਹਨਾਂ ਨੇ ਲਿਖਿਆ ਬਦਲਤਾ ਥੋੜਾ ਜਿਹਾ ਉਹਨਾਂ ਨੇ ਪਹਿਲਾਂ ਮੇਰੇ ਕੋਲ ਸਟ੍ਰੈਂਗਲ ਹੋਲਡ ਪਾਇਆ ਸੀਗਾ ਫਿਰ ਬਦਲਤਾ ਨਹੀਂ ਕਿ ਉਹਨਾਂ ਨੇ ਕਿਹਾ ਨਾ ਵੀ ਬਹੁਤ ਹੀ ਸਿੱਧੀ ਜਾ ਕੇ ਵਜੂਗੀ ਠਾ ਦੇਣ ਇੱਕ ਚੇ ਉਹਨਾਂ ਨੇ ਸਟਰੋਂਗ ਹੋਲਡ ਕਰਤਾ ਸਟਰੋਂਗ ਹੋਲਡ ਆਫ ਕਮਿਸ਼ਨ ਏਜੈਂਟਸ ਐਂਡ ਅਦਰ ਇਨ ਐਫੀਸ਼ੀਐਂਸੀ ਆਫ ਦਾ ਐਗਰੀਕਲਚਰ ਮਾਰਕੀਟਸ ਦਾ ਸਟੇਟ ਨੀਡਸ ਆਲਟਰਨੇਟ ਆਲਟਰਨੇਟਿਵ ਮਾਰਕੀਟਿੰਗ ਸਿਸਟਮਸ ਆ ਕੀ ਸੀਗਾ ਸਾਹਿਬ ਆ ਸੀਗਾ ਆਲਟਰਨੇਟਿਵ ਮਾਰਕੀਟਿੰਗ ਸਿਸਟਮ ਜਿਹੜਾ ਉਹਨਾਂ ਨੇ ਪ੍ਰਪੋਜ਼ ਕੀਤਾ ਸੀ ਇਹਨਾਂ ਦੇ ਐ ਨਹੀਂ ਵੀ ਤਾ ਨਿਕਲੋ ਉਹਨਾਂ ਵੀ ਆ ਇਹਨੂੰ ਕਨਸੀਡਰ ਕਰੋ ਇਹਦੇ ਵਿੱਚ ਵੀ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਪੜ੍ਹ ਦਿਨਾ ਕੀ ਲਿਖਿਆ ਇਹਨਾਂ ਨੇ ਕੀ ਲਿਖਿਆ ਸੀਗਾ ਦਿੱਲੀ ਵਾਲੇ ਨੇ ਕੀ ਲਿਖਿਆ ਸੀਗਾ ਆ ਰਿਹਾ ਰੈਸ਼ਨਲਾਈਜੇਸ਼ਨ ਆਫ ਮਾਰਕੀਟ ਫੀਸ ਐਂਡ ਕਮਿਸ਼ਨ ਚਾਰजेस ਨਾ ਬਦਲਤਾ ਸਾਹਿਬ ਇਸ ਕਰਕੇ ਆ ਮਾੜੀ ਹੋ ਗਈ ਇਹਨੂੰ ਛੱਡ ਦਿਓ ਇਹਨੂੰ ਤਾਂ ਰਿਜੈਕਟ ਕਰਤਾ ਲ ਕਰੋ ਇਹਨੂੰ ਕਰੋ ਜੀ ਐਕਸੈਪਟ ਮੇਰਾ ਚੈਲੰਜ ਹੈ ਭਗਵੰਤ ਮਾਨ ਜੀ ਨੂੰ ਪਿਆ ਜਿਹੜਾ ਹੁਣ ਸੈਸ਼ਨ ਹੈ ਇਹਦੇ ਦੁਬਾਰਾ ਬੁਲਾ ਲਓ ਉਹ ਰਿਜੈਕਟ ਕਰਨ ਵਾਸਤੇ ਬੁਲਾਇਆ ਇਹਨੂੰ ਪਾਸ ਕਰਨ ਵਾਸਤੇ ਬੁਲਾ ਲਓ ਪਾਸ ਕਰਨ ਤੋਂ ਪਹਿਲਾਂ ਕਿਸਾਨਾਂ ਨੂੰ ਸਟੇਕ ਹੋਲਡਰਸ ਨੂੰ ਉਹਨਾਂ ਨਾਲ ਗੱਲਤਾ ਕਰੋ ਕੋਈ ਉਹਨਾਂ ਦੀ ਬਾਤ ਤਾਂ ਲਓ ਕੀ ਕਰਨ ਜਾ ਰਹੇ ਆ ਪੰਜਾਬ ਭਗਵੰਤ ਮਾਨ ਜੀ ਮੇਰੀ ਇੱਕ ਬੇਨਤੀ ਹੈ ਮੈਂ ਤੁਹਾਨੂੰ ਇੱਕ ਐਵੇਂ ਨਹੀਂ ਤੁਹਾਡੇ ਤੇ ਕੋਈ ਤੰਜ ਕਸਣ ਵਾਸਤੇ ਕਹਿ ਰਿਹਾ ਤੁਸੀਂ ਸਿਰਫ ਕੇਜਰੀਵਾਲ ਸਾਹਿਬ ਦੇ ਕੋ ਪਾਇਲਟ ਹੈ ਉਹਨਾਂ ਦੇ ਇੱਥੇ ਕਈਨ ਕਹਦਾ ਸੀ ਪਪੇਟਾ ਕਟਕੁੱਤਲੀਆ ਕਰਕੇ ਨਹੀਂ ਤੁਸੀਂ ਅੱਜ ਪੰਜਾਬ ਦੇ ਮੁੱਖ ਮੰਤਰੀ ਹੋ ਇੱਕ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਹੀਂ ਨਾਮ ਬਣਾਜੋ ਸਾਹਿਬ ਕੋਈ ਪੰਜਾਬ ਦੇ ਭੂਗਵਾਸਤੇ ਫੈਸਲਾ ਲੈ ਜਾਓ ਜਾਂਦੇ ਜਾਂਦੇ ਹੁਣ ਤਾਂ ਤੁਹਾਨੂੰ ਤੁਰਨ ਦੀ ਤਿਆਰੀ ਕਰੀ ਬੈਠੇ ਹੋ ਕਿ ਫੈਸਲਾ ਲੈ ਜਾਓ ਘਟੋ ਘਟਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਕਰ ਲੋ ਕਿਸਾਨ ਜਿਹੜੇ ਆ ਰਹੇ ਆ ਉਹਨਾਂ ਨੇ ਪੜੀ ਬੈਠੇ ਤੁਸੀਂ ਪਰ ਤੁਸੀਂ ਤਾਂ ਬਣਾਈ ਹੈ ਕਿ ਕੈਪਸਿਨਾ ਜਿਹਦਾ ਨਾਂ ਇਹਦੇ ਵਿੱਚ ਜਿਹੜੇ ਬੈਠੇ ਆਈਸ ਟੂਡੇ ਸਾਰਾ ਕੁਝ ਹੀ ਉਹਨਾਂ ਕੋਲ ਹੀ ਹੈ ਉਹ ਬੈਠ ਕੇ ਤੇ ਇਹਦਾ ਇਹਦਾ ਕੋਈ ਕਰਨ ਸਾਹਿਬ ਤੀਸਰੀ ਗੱਲ ਉਹਦੇ 'ਚ ਮੇਰਾ ਆਪਣਾ ਪਰਸਨਲ ਇੰਟਰਸਟ ਵੀ ਹੈ ਸਰ ਇਸ ਕਰਕੇ ਮੈਂ ਪਹਿਲਾਂ ਕਹਿ ਦਿਆਂ ਵੀ ਆਹ ਤਾਂ ਦਿਸ ਇਜ਼ ਉਹ ਕਹਿੰਦੇ ਨਾ ਕਲੈਸ਼ ਆਫ ਇੰਟਰਸਟ ਵਾਲੀ ਗੱਲ ਨਾ ਆ ਜੇ ਇਸ ਕਰਕੇ ਮੈਂ ਇੱਕ ਇਚ ਮੈਂ ਬੜਾ ਮੈਨੂੰ ਇਸ ਗੱਲ ਦਾ ਕਈ ਵਾਰੀ ਗੁੱਸਾ ਚੜਦਾ ਹੈ ਪਰ ਆ ਮੈਂ ਤੁਹਾਨੂੰ ਭੇਜੂੰਗਾ ਸਰ ਸਾਰੀ ਕੋਈ ਰਿਪੋਰਟ ਪੜੇ ਨਾ ਪੜੇ ਬਾਹਲੇ ਭੇਜ ਦੇ ਕੇ ਮੇਰੇ ਵਰਗਾ ਬੰਦਾ ਐਵੇਂ ਛੱਪੜ ਜਾਂਦਾ ਕੌਣ ਕਹੇ ਮੱਥਾ ਮਾਰੂਗਾ 150 ਪੇਜਾਂ 'ਚ 200 ਪੇਜਾਂ 'ਚ ਆ ਇੱਕ ਇਹਦੇ ਚ 117 ਨੰਬਰ ਪੇਜ ਹੈ ਇਹਨਾਂ ਸੀ ਤੇ ਆ ਜਰੂਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਪੜਿਓ ਇਹਦੇ ਚ ਡਿਸਟ੍ਰਿਕਟ ਵਾਈਜ਼ ਉਹਨਾਂ ਨੇ ਬ੍ਰੇਕਡਾਊਨ ਕੀਤਾ ਹੈ ਵੀ ਕਿਹੜੇ ਕਿਹੜੇ ਡਿਸਟ੍ਰਿਕਟ ਦੇ ਅੰਦਰ ਕਿੰਨਾ ਹਰ ਜਿਹੜੀ ਇੱਕ ਪੰਪ ਮੋਟਰ ਲੱਗੀ ਹੈ ਉਹਨੂੰ ਕਿੰਨਾ ਪੈਸਾ ਸੀ ਸਬਸਿਡੀ ਚ ਦੇਣਿਆ ਮੋਟਾ-ਮੋਟਾ ਹੈ ਸਾ ਮੈਂ ਫੇਰ ਨਹੀਂ ਕਿਸੇ ਨੂੰ ਕਿਸੇ ਡਿਸਟ੍ਰਿਕਟ ਨੂੰ ਚੰਗਾ ਮਾੜਾ ਨਹੀਂ ਕਹਿੰਦਾ ਕਿਉਂਕਿ ਫੇਰ ਉੱਥੇ ਨਾ ਸੰਗਰੂਤ ਤੇ ਜਾ ਕੇ ਬੱਜੂਗਾ ਵੀ ਸਭ ਤੋਂ ਪਹਿਲਾਂ ਕਿਉਂ ਪਾਣੀ ਨੂੰ ਡੂੰਗਾ ਜਾਵੜਿਆ ਉਦੋਂ ਮੋਟਰ ਗੋਡੀ ਚਹੀਦੀ ਹੈ ਉਹਨਾਂ ਹੀ ਪੈਸੇ ਜ਼ਿਆਦਾ ਲੱਗਣਾ ਹੈ ਸਬਸਿੱਦੀ ਜੀ ਕੋਈ ਚ ਉਹ ਰਾਕਟ ਸਾਇੰਸ ਹੈ ਨਹੀਂ ਪਰ ਇੱਕ ਗੱਲ ਮੈਂ ਕਹਿਣੀ ਚਾਹੁੰਦਾ ਜਿਹਦੇ ਵਿੱਚ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਕਿਉਂਕਿ ਮੈਂ ਮੈਥਮੈਟਿਕਸ 'ਚ ਮੇਰਾ ਹੱਥ ਬੜਾ ਕਮਜ਼ੋਰ ਸੀਗਾ ਬਹੁਤ ਚਾਰ ਵਾਰ ਸੋਚ ਸਮਝ ਕੇ ਮੈਂ ਮੇਰੇ ਜਿਹੀ ਨਹੀਂ ਗੱਲ ਇਹਦੇ ਵਿੱਚ ਉਹ ਕਹਿੰਦੇ ਆ ਵੀ 82 180 8280 तकरीबन तकरीबन 8300 ਕਰੋੜ ਰੁਪਏ ਦੀ ਸਬਸਿਡੀ ਪੰਜਾਬ ਸਰਕਾਰ ਦੇ ਰਹੀ ਹੈ ਇਸ ਟਿਊਬਲ ਵਾਸਤੇ ਟਿਊਬਲ ਹੈ 1391000 ਮੈਂ ਗੋਲ ਕਰਕੇ ਕਹਿੰਦੇ ਜੀ ਰਾਉਂਡ ਅਬਾਊਟ ਕਰਕੇ ਜਿਹੜੇ ਫਿਗਰਸ ਹੈ ਮੈਂ ਕੱਢਿਆ ਵੀ 8300 ਕਰੋੜ ਰੁਪਏ ਸਬਸਿਡੀ 14 ਲੱਖ ਟਿਊਬਲ ਪਰ ਟਿਊਬਲ 60000 ਰੁਪਏ ਸਬਸਿਡੀ ਜਾਂਦੀ ਹੈ ਸਰ 32.31 32.31 ਲੱਖ ਐਕੜ ਦੀ ਹੈਕਟੇਰ ਦੇ ਅੰਦਰ ਝੋਨਾ ਬੀਜਿਆ ਗਿਆ ਇਹਨੂੰ ਥੋੜਾ ਜਿਹਾ ਤਕਸੀਮ ਕਰਕੇ ਦੇਖਿਓ ਪਰ ਏਕੜ ਕਿੰਨੀ ਸਬਸਿਡੀ ਜਾਂਦੀ ਹੈ ਪੂਰੀ ਰਾਊਂਡ ਆਊਗਾ ਫਿਗਰ 10000 ਰੁਪਏ ਪਰ ਏਕੜ ਅਸੀਂ ਸਬਸਿਡੀ ਦੇ ਰਹੇ ਹਾਂ ਇੱਕ ਪਾਸੇ ਅਸੀਂ ਦਵਾਈ ਦੇ ਰਹੇ ਹਾਂ ਵੀ ਸਾਡਾ ਪਾਣੀ ਮੁੱਕ ਗਿਆ ਦੂਜੇ ਪਾਸੇ ਅਸੀਂ ਕਹਿ ਰਹੇ ਹਾਂ ਵੀ ਅਸੀਂ 10000 ਰੁਪਏ ਦੇ ਕੇ ਤੁਸੀਂ ਪਾਣੀ ਕੱਢ ਲਓ ਸਸਤਾ ਤੁਹਾਨੂੰ ਫਰੀ ਦੇ ਰਹੇ ਹਾਂ ਕੱਢੀ ਤੁਰਿਆਓ ਠੀਕ ਹੈ ਸਾਬ ਦਿਓ ਜਿੱਥੇ ਲੋੜ ਹੈ ਦਿਓ ਮੇਰਾ ਕਹਿਣਾ ਹੈ ਅਸੀਂ ਕਿਸੇ ਦਾ ਕੀ ਵਿਗਾੜਿਆ ਸਾਬ ਪੰਜਾਬ ਦਾ ਅਸੀਂ ਚੋਨਾ ਨਹੀਂ ਲਾਂਦੇ ਇਸ ਕਰਕੇ ਸਾਨੂੰ ਕੁਝ ਵੀ ਨਹੀਂ ਮਿਲਦਾ ਜਾਂ ਜਿਹੜੇ ਚੋਨਾ ਲਾਂਦੇ ਆ ਜਿੰਨੂੰ ਇੰਨੇ ਇੱਥੇ ਕਈ ਲੀਡਰ ਹੈ ਜਿਨ੍ਹਾਂ ਨੇ 10-10 ਕਨੈਕਸ਼ਨ ਲੈ ਰੱਖਿਆ ਜੇ ਵੀ ਹੈ ਤੂੰ ਕੋਈ ਪਰੋਲ ਲਓ 29 ਤੱਕ ਹੈ ਹਾਂਜੀ 29 ਤੱਕ ਹੈ ਅੱਛਾ ਫੇਰ ਸਾਬ ਤੇ ਜਿਨ੍ਹਾਂ ਕੋਲ ਕੋ ਟਿਊਬ ਲੈ ਨਹੀਂ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ ਸਾਬ ਸੋ ਇਹ ਕਈ ਪੁਆਇੰਟ ਡਿਸਕਸ ਹੋਣ ਵਾਲੇ ਸਾਬ ਸੁਨੀਲ ਕੀ ਕਹਿ ਰਿਹਾ ਹੈ ਇਸ ਮਟੀਰੀਅਲ ਸਾਬ ਕੀ ਹੈ ਸੁਨੀਲ ਕੁਝ ਵੀ ਨਹੀਂ ਸਾਬ ਬੰਦੇ ਤਾਂ ਉੱਥੇ ਵਿਧਾਨ ਸਭਾ 'ਚ ਬੈਠ ਕੇ ਸਰਕਾਰ ਹੈ ਐਮ ਐਲ ਏ ਸਾਹਿਬਾਨ ਹੈ ਉੱਥੇ ਬੈਠ ਕੇ ਗੱਲ ਕਰਨ ਕੀ ਕੀ ਸੰਦੀਪ ਨੇ ਮਾੜਾ ਕਿਹਾ ਕੋਈ ਵੀ ਇਹ ਤਾਂ ਡਿਸਕਸ਼ਨ ਕਰ ਲੋ ਇਹਦੇ ਵਾਸਤੇ ਸ਼ਾਮਾ ਕਈ ਕਈ ਦਿਨ ਦਾ ਸੈਸ਼ਨ ਚਾਹੀਦਾ ਸਾਬ ਵੀ ਇਹਦੇ ਪ੍ਰੋਸ ਐਂਡ ਕੌਨਸ ਮੈਂ ਨਹੀਂ ਕਹਿੰਦਾ ਜੋ ਕੁਝ ਮੈਂ ਕਹਿ ਰਿਹਾ ਸਹੀ ਕਹਿ ਰਿਹਾ ਚੰਗਾ ਵੀ ਹੈ ਇਹਦੇ 'ਚ ਮਾੜਾ ਵੀ ਹੈ ਉਹਦੇ 'ਚ ਵੀ ਚੰਗਾ ਮਾੜਾ ਸੀ ਕੋਈ ਨਾ ਕੋਈ ਇੱਕ ਪਾਲਿਸੀ ਦਾ ਉਹਦੇ ਤੇ ਬਣਨੀ ਚਾਹੀਦੀ ਹੈ ਤੀਜੀ ਗੱਲ ਵੀ ਇਹਨਾਂ ਨੂੰ ਬੜੀ ਚੁਪਣੀ ਹੈ ਸਾਹਬ ਆ ਜਿਹੜੇ ਸਾਰੇ ਕਰੀ ਜਾਂਦੇ ਕਿਉਂਕਿ ਇਹਦੇ ਵਿੱਚ اپੋਜੀਸ਼ਨ ਬੋਲੇ ਕਿ اپੋਜੀਸ਼ਨ ਦਾਬ ਕਰ ਰਹੀ ਹੈ ਸਾਡੀ ਸਰਕਾਰ ਬਣਦੀ ਅਸੀਂ ਕਹਿੰਦਾ ਉਹ ਦੇ ਦਿਆਂਗੇ ਇੱਕ ਗਾਰੰਟੀ ਦੇ ਦਿਆਂਗੇ ਇਹਦੇ ਚ ਇੱਕ ਰეკਮੈਂਡੇਸ਼ਨ ਹੈ ਸਟੇਟ ਐਗਰੀਕਲਚਰ ਕੋਸਟ ਐਂਡ ਪ੍ਰਾਈਸ ਕਮਿਸ਼ਨ ਇਹਦਾ ਮਤਲਬ ਹੈ ਆ ਨਹੀਂ ਵੀ ਕੱਲੇ ਉਹਦੇ ਚ ਬਾਕੀ ਜਿਹੜੀ 24 ਤੋਂ ਦੂਜੀ ਫਸਲਾਂ ਆਲ ਕ੍ਰੋਪਸ ਇਨਕਲੂਡਿੰਗ ਐਮਐਸਪੀ ਕ੍ਰੌਪਸ ਵੀ ਇਹਦਾ ਮਤਲਬ ਆ ਗਿਆ ਵੀ ਸਰਕਾਰ ਮੰਨ ਰਹੀ ਹੈ ਵੀ ਹਰੇਕ ਸੂਬੇ ਦੀ ਕੋਸਟ ਆਫ ਪ੍ਰੋਡਕਸ਼ਨ ਅੱਡ ਹੈ ਦੂਜਿਆਂ ਨਾਲੋਂ ਫੇਰ ਉਹ ਜਿਹੜੀ ਐਮਐਸਪੀ ਦੇ ਦੇਣਗੇ ਉਹਦੇ ਨਾਲ ਤੁਹਾਡਾ ਕੀ ਬਣੂਗਾ ਸਾਬ ਕੀ ਦੀ ਲੜਾਈ ਲੜਨੇ ਆਪਾਂ ਸੋ ਇਹ ਗੱਲਾਂ ਕੋਖਣ ਦੀ ਲੋੜ ਹੈ ਸਾਬ ਬੜਾ ਮੌਕਾ ਮੈਂ ਇਸ ਕਰਕੇ ਕਿਹੜਾ ਦਸਤੂਰ ਹੈ ਕਰਕੇ ਹਟਿਆਂ ਸੈਸ਼ਨ ਸਾਰੇ ਕਿਸਾਨ ਜਿੱਥੇ ਮੰđi ਆ ਰਹੇ ਕਹਿੰਦੇ ਅਸੀਂ ਅੱਜਕੱਲ ਪੱਕਾ ਮੋਰਚਾ ਬੜਾ ਚਾਲੂ ਹੈ ਵੀ ਅਸੀਂ ਸਾਰਾ ਰਾਸ਼ਨ ਪਾਣੀ ਪੱਕਾ ਮੋਰਚਾ ਲਾਣਾ ਹੈ ਹਾਂ 5 ਸਾਲ ਦਾ ਪੱਕਾ ਮੋਰਚਾ ਲਾਈ ਬੈਠੇ ਆ ਇਹਨਾਂ ਨੂੰ ਲੋਕਾਂ ਨੇ ਪਰਮਿਟ ਦਿੱਤਾ ਕਿਸਾਨ ਵਾਲੇ ਉੱਥੋਂ ਆ ਕੇ ਚੱਕ ਕੇ ਵੀ ਅਸੀਂ ਪੱਕਾ ਮੋਰਚਾ ਲਾਣਾ ਪਰ ਇਹਦੇ ਤੇ ਗੱਲ ਕੌਣ ਕਰੂਗਾ ਸਾਬ ਵਿਧਾਨ ਸਭਾ ਚ ਤਾਂ ਹੋਣੀ ਨਹੀਂ ਕਿਉਂਕਿ ਉਹ ਵਿਚਾਰੇ ਮੈਂਬਰ ਹੈ ਨਹੀਂ ਵੈਸੇ ਨਾ ਰੋਲਾ ਦਾ ਅੱਜ ਕੱਲ ਚੈਨੋਂ ਫਿਰ ਉਹਨਾਂ ਨੂੰ ਬੁਲਾ ਲਓ ਪੋਲਿਟੀਕਲ ਵਾਲਿਆਂ ਨੂੰ ਬੁਲਾ ਲਿਓ ਨਾਨ ਪੋਲਿਟੀਕਲ ਵਾਲਿਆਂ ਨੂੰ ਨਾ ਬੁਲਾਓ ਬੁਲਾ ਕੇ ਗੱਲਤਾ ਕਰੋ ਮੇਰੇ ਇਹਨੇ ਕਹਿਣ ਦਾ ਭਾਵ ਹੈ ਪੁਆਇੰਟਸ ਇਹਦੇ ਚ ਅੱਗੇ ਬਹੁਤ ਹੈ ਸਾਬ ਪਰ ਅੱਜ ਮੈਂ ਤੁਹਾਡਾ ਇਹਦੇ ਚ ਸਮਾਂ ਲਾਣਾ ਨਹੀਂ ਚਾਹਦਾ ਅੱਜ ਮੈਂ ਰੱਖਣਾ ਦਾ ਸਿਰਫ ਐਸੀ ਗੱਲ ਤੇ ਜਾਂਦਾ ਸੀਗਾ ਵੀ ਇੱਥੇ ਹੀ ਤੈਨ ਨਿਬੜ ਜਾ ਕਿਉਂਕਿ ਇਟ ਇਜ਼ ਆ ਸਾਡੇ ਹੋਣ ਦਾ ਸਵਾਲ ਹੈ ਸਭ ਪੰਜਾਬ ਦੀ ਦਾ ਆਣ ਵਾਲੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ ਇਹ ਜਿਹੜੇ ਬੱਚਿਆਂ ਨੂੰ ਰੋਜ਼ ਕਹਿ ਦਿੰਦੇ ਐ ਬਾਹਰ ਆ ਕੇ ਸਾਡੇ ਅਮਰਸਰ ਜਾਜ ਵੇਚਦਾ ਇਹ ਕਰਤਾ ਉਹ ਕਰਤਾ ਕਰੀ ਜਾਂਦੇ ਐ ਆ ਨਾ ਕੀਤਾ ਨਾ ਸਭ ਸਾਰਾ ਪੰਜਾਬ ਜਾਣ ਨੂੰ ਕੋਈ ਭੱਜਣ ਨੂੰ ਤਿਆਰ ਹੋ ਜੂਗਾ ਇਥੋਂ ਇੰਡਸਟਰੀਸਟਾ ਹੋਣੇ ਟਾਪ ਗੇਅਰ ਲਾਣ ਨੂੰ ਤਿਆਰ ਫਿਰਦੇ ਇਥੋਂ ਕੌਣ ਆਊਗਾ ਕਿ ਨਹੀਂ ਆਊਗਾ ਪਰ ਉਹਦੇ ਵਾਸਤੇ ਵੀ ਇੱਕ ਗੱਲ ਮੈਂ ਕਹਿ ਦਿਆਂ ਕਈ ਦਿਨਾਂ ਦਾ ਅਜਕਲ ਕੁਝ ਠੰਡਾ ਰੌਲਾ ਪਿਆ ਹੈ ਕਿਉਂਕਿ ਕੋਈ ਜਾਜੂ ਜਾਇਆ ਨਹੀਂ ਅਮਰੀਕਾ ਤੋਂ ਐਟੇ ਪਨਾਮਾ ਰੋਕ ਰੱਖੇ ਉੱਥੋਂ ਜਦੋਂ ਲੈ ਕੇ ਆਣਗੇ ਉਦੋਂ ਗੱਲ ਹੋਊਗੀ ਪਰ ਇੱਕ ਮੇਰੀ ਬੇਨਤੀ ਹੈ ਵੀ ਐਵੇਂ ਨਾਟਕ ਕਰਨ ਦੀ ਬਜਾਏ ਤਾਰੀਵਾਲ ਸਾਹਿਬ ਉਹਨਾਂ ਦੇ ਘਰੇ ਜਾ ਰਹੇ ਨਾ ਜਾ ਰਹੇ ਕਰੇ ਜਾਣਾ ਬੰਦ ਕਰੋ ਤੇ 40 40 50 50 ਲੱਖ ਰੁਪਏ ਉਹਨਾਂ ਨੇ ਦਿੱਤੇ ਹੈ ਮੇਰਾ ਮਨ ਹੈ ਉੱਥੇ ਵਾਲੇ ਜਿਹੜੇ ਏਜੰਟ ਹੈ ਜਿਹੜੇ ਡੰਕੀ ਰੂਟ ਤੋਂ ਲੈ ਕੇ ਜਾਂਦੇ ਹਨ ਉਹਨਾਂ ਨੂੰ ਡੰਕੀ ਰੂਟ ਦਾ ਮਤਲਬ ਮੈਂ ਤਾਂ ਸਮਝਦਾ ਪੱਕ ਡੰਡੀ ਵਾਲੇ ਵਿੱਚੋਂ ਲੈ ਕੇ ਨਿਕਲ ਕੇ ਉੱਥੇ ਲੈ ਕੇ ਜਾਂਦੇ ਹਨ ਉਹਨਾਂ ਨੂੰ ਇਹਨਾਂ ਨੇ 10 10 15 15 ਲੱਖ ਰੁਪਏ ਦਿੱਤੇ ਨੇ 30 30 ਲੱਖ ਰੁਪਏ ਜਿਵੇਂ ਇੱਥੇ ਪਿਆ ਸਭ ਉਹਨਾਂ ਕੋਲ ਉਹ ਤਾਂ ਕਢਾ ਕੇ ਦਿਓ ਪਹਿਲਾਂ ਇੱਕ ਡਾਟਾ ਤਿਆਰ ਕਰੋ ਕਿ ਕਿੰਨੇ ਇੱਥੋਂ ਬਿਨਾ ਵੀਜ਼ਾ ਨਿਕਲ ਗਏ ਫੇਰ ਉਹਦੀ ਲਿਸਟ ਜੇ ਇਹਨਾਂ ਨੇ ਬਣਾ ਲਈ ਤਾਂ ਉਹਨਾਂ ਨੂੰ ਪਤਾ ਲੱਗ ਜਾਊਗਾ ਉਹ ਮਾਤੜ ਕੋ ਨਿਕਲ ਗਿਆ ਕਿੱਥੇ ਬੈਠਾ ਹੈ ਤਾਂ ਉਹਨੂੰ ਫਿਰ ਵੜ ਕੇ ਭੇਜ ਦੇਣਗੇ ਪਰ ਉਹ ਪੈਸੇ ਕਢਾ ਕੇ ਉਹਨਾਂ ਦੇ ਮੁੜਾਉਣ ਦਾ ਇੰਤਜ਼ਾਮ ਕਰਨ ਐਵੇਂ ਨਾ ਬੀਜੇਪੀ ਮਾੜੀ ਐ ਫਲਾਣਾ ਮਾੜਾ ਐ ਜੀ ਉਜਾਜ ਜਾਜ ਕਿਤੇ ਵੇਚ ਦਿਓ ਸਾਬ ਪੁਰਾਣੇ ਸਮੇਂ ਦੇ ਅੰਦਰ ਪਿੰਡ ਦੇ ਅੰਦਰ ਸਿਆਣੇ ਬੰਦੇ ਕਹਿੰਦੇ ਹੁੰਦੇ ਸੀ ਵੀ ਖਰਚੇ ਕੋਈ ਬੇਵਕੂਫ ਬਣ ਜਾਈਏ ਕੋਈ ਨੁਕਸਾਨ ਹੋ ਜੇ ਤਾਂ ਪਰਦਾ ਪਾਈਦਾ ਟਿੰਡੋਰਾ ਨਹੀਂ ਪਿੱਟਦਾ ਜੇ ਇਹਨਾਂ ਨੇ ਰੋਲਾ ਨਾ ਪਾਇਆ ਤਾਂ ਪੰਜਾਬ ਬਾਕੀ ਹਿੰਦੁਸਤਾਨ 'ਚ ਪਤਾ ਨਹੀਂ ਲੱਗਣਾ ਸੀ ਕੌਣ ਆਇਆ ਨਹੀਂ ਇਹ ਸਾਰਾ ਹੋ ਗਿਆ ਵੀ ਸਾਰਾ ਪੰਜਾਬ ਜੀ ਜਾਂਦਾ ਜੀ ਉੱਡਦਾ ਪੰਜਾਬ ਪਹਿਲਾਂ ਨਸ਼ੇ ਨੂੰ ਉੱਡਿਆ ਪੰਜਾਬ ਹੁਣ ਡੰਕੀ ਨੂੰ ਉੱਡ ਗਿਆ ਪੰਜਾਬ ਡੰਕੀ ਤੇ ਚੜ ਚੜ ਗੁੱਡ ਗਿਆ ਸਾਬ ਡੰ ਦੰਕੀ ਪੰਜਾਬ ਹੋ ਗਿਆ ਸਾਰਾ ਪੰਜਾਬ ਪੱਜੀ ਜਾਂਦਾ ਇਹਨਾਂ ਨੇ ਆਪਣਾ ਜਲੂਸ ਪੰਜਾਬ ਦਾ ਜਲੂਸ ਕਢਾਇਆ ਇਹਨਾਂ ਨੇ ਸਿਰਫ ਬੀਜੇਪੀ ਨੂੰ ਨਿੰਦਣ ਵਾਸਤੇ ਵੀ ਜਾਜ ਜਾਜ ਆ ਗਿਆ ਚ ਸੰਭਾਲ ਲੋ ਆਪਦੇ ਨੂੰ ਭੇਜ ਦਿਓ ਇਜ਼ਰਾ ਦੋ ਦਿਨਾਂ ਦਾ ਰੌਲਾ ਕਰਪਸ਼ਨ ਦਾ ਪੈ ਰਿਹਾ ਕਿਉਂਕਿ ਐਮਐਲਏ ਸਾਹਿਬਾਨ ਕਈ ਕਾਬੂ ਆ ਗਏ ਇੱਕ ਸਿੱਧੂ ਸਾਹਿਬ